ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ 58 ਚੱਲੀ। ਪੁਨਹ ਇੱਕ ਦਿਨ ਸਿੱਖ ਸੰਗਤ ਸ੍ਰੀ ਗੁਰੂ ਮਹਾਰਾਜ ਜੀ ਕੇ ਹਜ਼ੂਰ ਬੇਨਤੀ ਕਰੀ, ਹੇ ਸੱਚੇ ਪਾਤਸ਼ਾਹ ਜੀ, ਗੰਗਾ ਤੇ ਜ਼ੋਰ ਨਾਲ ਫੁੱਲ ਤਾਰਨ ਵਾਲਿਆਂ ਦੇ ਲੀੜੇ ਉਤਾਰ ਲੈਂਦੇ ਹਨ, ਫਿਰ ਜਦ ਸਿੰਘ ਆਪਣੇ ਤੀਰਥਾਂ ਗੁਰਦੁਆਰਿਆਂ ਪਰ ਇਸ਼ਨਾਨ ਕਰਨਗੇ ਤਦ ਸਿੰਘ ਵੀ ਬ੍ਰਾਹਮਣਾਂ ਵਾਂਗ ਕਰਨਗੇ। ਤਾਂ ਸਤਿਗੁਰ ਬਚਨ ਕੀਤਾ, ਮਨ ਇੱਛਾ ਦਾਨ ਕਰਨ ਸਰਬੱਤ ਆਸਾ ਪੁਰਨ। ਖੰਡਨ ਕਲੇ ਕਲੇਸ਼ ਪਰਬ ਸਿਮਰੇ ਨਾਨਕ ਨਹਿ ਦੁਰਨ। ਬਚਨ ਹੁਆ, ਹੇ ਭਾਈ ਸਿੰਘੋ, ਵਿੱਤ ਸਮਾਨ ਦਾਨ ਦੇਣਾ ਧਰਮ ਹੈ। ਕੌਡੀ ਤੋਂ ਲੈ ਕੇ ਮੋਹਰਾਂ ਤੱਕ ਦਾਨ ਦੇਵੋ। ਵਿੱਤ ਆਪਣਾ ਦੇਖ ਕੇ ਤੁਹਾਡਾ ਤੇ ਬ੍ਰਾਹਮਣਾਂ ਦਾ ਇਸ਼ਟ ਨਹੀਂ ਮਿਲਦਾ ਤਾਂ ਤੁਹਾਡੇ ਨਾਲ ਈਰਖਾ ਕਰਦੇ ਹਨ। ਤੁਸਾਂ ਜਾ ਕੇ ਹਰਸਲਪੁਰ ਤਾਰੋ, ਇਸ਼ਨਾਨ ਕਰਕੇ ਰਾਵੀ ਵਿੱਚ ਪ੍ਰਵਾਹ ਕਰ ਦੇਵੋ। ਇਸ ਵਿੱਚ ਸੰਸਾ ਨਾ ਕਰੋ। ਜੋ ਕੁਛ ਸਰਬਣ ਆਵੇ ਵਿਹੰਗਮਾਂ ਸਿੱਖਾਂ ਨੂੰ ਬਸਤਰ ਅੰਨ ਆਦਿਕ ਸੇਵਾ ਕਰੋ। ਗੁਰੂ ਕੇ ਲੰਗਰ ਵਿਹੰਗਮਾਂ ਸਿੱਖਾਂ ਨੂੰ ਵਸਤਰ ਸੇਵਾ ਕਰੋ ਤਾਂ ਗਾਇਆ ਥੀ ਵਧੀਕ ਫਲ ਪ੍ਰਾਪਤ ਹੋਵਸੀ। ਜਿਸ ਸਿੱਖ ਪਾਸ ਕੁਛ ਨਾ ਹੋਵੇ ਉਹ ਹੱਥਾਂ ਕੀ ਸੇਵਾ ਕਰੇ, ਜਲ ਛਕਾਵੇ, ਗੁਰਦੁਆਰੇ ਝਾੜੂ ਕਰੇ, ਸਾਧ ਸੰਗਤ ਵਿੱਚ ਪੱਖਾ ਕਰੇ, ਉਸਦੀ ਗਤੀ ਧਨੀ ਸੇ ਵੀ ਪਹਿਲੇ ਹੋਵੇਗੀ। ਸਿੱਖਾਂ ਪੁੱਤਾਂ ਭਾਈਆਂ ਭਾਉ ਇੱਕੋ ਜਿਹਾ। ਹੇ ਸਿੱਖੋ, ਸਿੱਖਾਂ ਦੀ ਗਤੀ ਸਿੱਖ ਹੀ ਕਰਨਗੇ। ਜੋ ਮੋਨੇ ਨੜੀ ਮਾਰ ਤੇ ਕੁੜੀ ਮਾਰ ਦਾ ਬਚਨ ਮੰਨਣਗੇ ਉਹ ਦੁਖੀ ਹੋਣਗੇ। ਸਿੱਖਾਂ ਅਰਜ਼ ਕਰੀ, ਜੀ ਤੁਰਕਾਂ ਜੰਝੂ ਲਹਾ ਕੇ ਜ਼ੋਰ ਨਾਲ ਪਾਣੀ ਪਿਆ ਦਿਆ ਹੈ। ਸਿੱਖੋ, ਤੁਸੀਂ ਅੰਮ੍ਰਿਤਸਰ ਜੀ ਇਸ਼ਨਾਨ ਕਰੋ, ਤੁਸੀਂ ਸ਼ੁੱਧ ਸਰੂਪ ਹੋਵੇ। ਜੇ ਸਿੱਖ ਸੱਜਣ ਦੀ ਇੱਛਾ ਹੋਵੇ ਤਾਂ ਅੰਮ੍ਰਿਤ ਛਕੋ, ਤੁਹਾਡਾ ਹਿੰਦੂਆਂ ਨਾਲ ਤੇ ਬ੍ਰਾਹਮਣਾਂ ਨਾਲ ਕੁਛ ਤਲਕ ਨਹੀਂ। ਉਹ ਗੁਰਾਂ ਦਾ ਬਚਨ ਮੰਨ ਕੇ ਹੱਥ ਜੋੜ ਕੇ ਖੜ੍ਹੇ ਹੋ ਗਏ, ਸਾਨੂੰ ਅੰਮ੍ਰਿਤ ਛਕਾਓ ਜੀ। ਗੁਰਾਂ ਅੰਮ੍ਰਿਤ ਛਕਾ ਕੇ ਆਪਣੇ ਲੰਗਰ ਦੀ ਸੇਵਾ ਵਿੱਚ ਲਗਾ ਦਿਆ ਤੇ ਸਿੱਖਾਂ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਕਹਾ ਪ੍ਰਵਾਨ ਹੈ ਗੁਰੂ। ਗੁਰਾਂ ਬਚਨ ਕੀਤਾ, ਜੇਕਰ ਜੀ ਬ੍ਰਾਹਮਣ ਕਹਿੰਦੇ ਹਨ ਗੁਰੂ ਜੀ ਇਹਨਾਂ ਨੂੰ ਰਲਾ ਲਿਆ ਹੈ ਤਾਂ ਪ੍ਰਵਾਨ ਹੈ। ਗੁਰਾਂ ਬਚਨ ਕੀਤਾ, ਜੇਕਰ ਬ੍ਰਾਹਮਣ ਜੀ ਸਿੰਘ ਬਣ ਜਾਵੇ, ਗੁਰਾਂ ਦੀ ਬਾਣੀ ਪੜ੍ਹੇ, ਕੁਠਾ ਵਿਖਿਆ ਮੁਹੰਮਦ ਦੇ ਕਲਮਾ ਨੂੰ ਤਿਆਗੇ, ਮੂੰਹ ਸਿਰ ਨਾ ਮੁਨਾਏ, ਰਹਿਰਾਸ ਜਪ ਸਾਹਿਬ ਪੜ੍ਹੇ ਔਰ ਗੁਰਾਂ ਦੀ ਕਥਾ ਵਾਚੇ, ਉਸ ਨੂੰ ਦਾਨ ਦੇਣਾ ਬੜਾ ਹੀ ਪੁੰਨ ਹੈ, 100 ਯੱਗ ਦਾ ਫਲ ਮਿਲਦਾ ਹੈ। ਉਸ ਦੀ ਸੇਵਾ ਕਰਨੀ ਯੋਗ ਹੈ, ਜੋ ਸਤਿ ਕਰ ਮੰਨੇਗਾ, ਸੁਖ ਪਾਵੇਗਾ। ਆਗੇ ਸਾਖੀ 59ਵੀਂ ਚੱਲੀ। ਗੁਰੂ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਨੇ ਕੇਸਗੜ੍ਹ ਸਾਹਿਬ ਬੜਾ ਭਾਗ ਕੇ ਦੀਵਾਨ ਲਵਾਇਆ ਔਰ ਸ਼ਬਦ ਉਚਾਰਿਆ, ਰਾਣਾ ਰਾਉ ਨ ਕੋ ਰਹੇ, ਰੰਗ ਨਾ ਤੁੰਗੋ ਫਕੀਰ, ਬਾਰੀ ਆਪੋ ਆਪਣੀ, ਕੋਈ ਨਾ ਬੰਦੇ ਧੀਰ। ਸਿੱਖਾਂ ਅਰਜ਼ ਕਰੀ, ਹੇ ਸੱਚੇ ਪਾਤਸ਼ਾਹ, ਗੁਰੂ ਜੀ ਰਾਵੀ ਦਰਿਆ ਕੋ ਐਰਾਵਤੀ ਕਿਉਂ ਆਖਦੇ ਹਨ? ਸਿੱਖੋ ਪਾਰਵਤੀ ਬੂਹੇ ਵਿੱਚ ਛੋਟੇ ਬਾਲਕ ਨੂੰ ਬਹਾ ਕਰ ਸੇਵਾ ਕਰ ਰਹੀ ਸੀ ਔਰ ਬਾਲਕ ਕੋ ਕਹਿ ਦਿਆ, ਜਦ ਤੋੜੀ ਮੈਂ ਨਾ ਕਹਾਂ, ਕਿਸੀ ਕੋ ਅੰਦਰ ਨਹੀਂ ਲੰਘਣ ਦੇਣਾ। ਇਤਨੇ ਨੂੰ ਸ਼ਿਵਜੀ ਆਣ ਪਹੁੰਚੇ। ਬਾਲਕ ਨੇ ਰੋਕ ਦਿਆ, ਅੰਦਰ ਨਹੀਂ ਜਾਣਾ। ਸ਼ਿਵਜੀ ਕ੍ਰੋਧ ਕੀਆ, ਤ੍ਰਿਸ਼ੂਲ ਮਾਰ ਕਰ ਸਿਰ ਕਾਟ ਦਿਆ, ਅੰਦਰ ਚਲੇ ਗਏ। ਦੇਖਣ ਸਾਰ ਹੀ ਪਾਰਵਤੀ ਨੇ ਪੁੱਛਾ, ਤੁਸਾਂ ਨੂੰ ਕਿਸੇ ਰੋਕਾ ਨਹੀਂ? ਤਬ ਸ਼ਿਵਜੀ ਨੇ ਕਿਹਾ, ਉਹ ਕੌਣ ਸੀ? ਕਹਾ, ਮਹਾਰਾਜ, ਮੇਰਾ ਬੇਟਾ ਸੀ। ਸ਼ਿਵਜੀ ਤ੍ਰਿਸ਼ੂਲ ਨਾਲੋਂ ਉਸਦਾ ਸਿਰ ਲਾਹ ਕੇ ਰੱਖ ਦਿਆ। ਲੱਗੀ ਰੁਦਨ ਕਰਨੇ। ਪਾਰਵਤੀ ਬਹੁਤ ਵਿਆਕੁਲ ਹੋਈ, ਕਹਿਣੇ ਲੱਗੀ, ਮੇਰਾ ਪੁੱਤਰ ਜਿਵਾਓ ਤਾਂ ਬਚਾਂਗੀ। ਸ਼ਿਵਜੀ ਵਿਚਾਰ ਕੇ ਬਾਹਰ ਨਿਕਲੇ। ਆਗੇ ਹਸਤੀ ਬਨ ਵਿਖੇ ਫਿਰਦਾ ਸੀ, ਉਸਕਾ ਸਿਰ ਲਾਹ ਕੇ ਧੜ ਕੇ ਸਾਥ ਜੋੜ ਕਰ ਆਣ ਖੜਾ ਕੀਆ। ਪਾਰਵਤੀ ਕਹਿਣੇ ਲੱਗੀ, ਇਹ ਮੇਰਾ ਪੁੱਤਰ ਨਹੀਂ। ਸ਼ਿਵਜੀ ਨੇ ਕਿਹਾ, ਇਹੀ ਤੇਰਾ ਪੁੱਤਰ ਹੈ। ਪਾਰਵਤੀ ਨੇ ਕਿਹਾ, ਇਸ ਦਾ ਸਿਰ ਕਿਸ ਵਜ੍ਹਾ ਦਾ ਹੈ? ਸ਼ਿਵਜੀ ਵਰ ਦੇਤੇ ਪਏ ਕਹਿਣ ਲੱਗੇ, ਜੋ ਕੋਈ ਕਾਰਜ ਕਰਨਾ ਹੋਵੇਗਾ, ਇਸ ਨੂੰ ਪਹਿਲਾਂ ਯਾਦ ਕਰ ਲਵੇਗਾ ਤਾਂ ਉਸ ਦਾ ਕਾਰਜ ਰਾਸ ਹੋਵੇਗਾ। ਪਾਰਵਤੀ ਨੇ ਕਿਹਾ, ਤੇਰੇ ਸੀਸ ਵਿੱਚ ਗੰਗਾ ਹੈ, ਤੁਸੀਂ ਇਸ ਨਾਲ ਗਤੀ ਕਰੋਗੇ। ਤਾਂ ਸ਼ਿਵਜੀ ਬੋਲੇ, ਗੰਗਾ ਭਗੀਰਥ ਲੈ ਗਿਆ ਹੈ, ਗੰਗਾ ਮਾਤ ਲੋਕ ਵਿਖੇ ਗਈ ਹੈ, ਕਲਯੁਗ ਵਿਖੇ ਪ੍ਰਾਣੀਆਂ ਦੀ ਮੁਕਤ ਕਰੇਗੀ। ਗੰਗਾ ਅਰਜ਼ ਕੀਤੀ, ਮਹਾਰਾਜ ਜੀ, ਕਲਯੁਗੀ ਜੀਵ ਵੱਡੇ ਪਾਪੀ ਹਨ, ਮੇਰਾ ਉਧਾਰ ਕਦ ਹੋਵੇਗਾ? ਤਦ ਸ਼ਿਵਜੀ ਨੇ ਕਿਹਾ, ਤੇਰਾ ਉਧਾਰ ਕਲਯੁਗ ਵਿਖੇ ਸ੍ਰੀ ਗੁਰੂ ਨਾਨਕ ਜੀ ਆਪ ਕਰਨਗੇ, ਤੈਨੂੰ ਰਾਵੀ ਵਿੱਚ ਮਿਲਾ ਕੇ ਆਪ ਤੇਰੇ ਕੰਢੇ ਤੇ ਬੈਠ ਜਾਣਗੇ, ਤੇਰਾ ਉਧਾਰ ਕਰਨਗੇ। ਇਹ ਬਚਨ ਸੁਣਕਰ ਸਿੰਘ ਬੋਲ ਉੱਠੇ, ਕਹਾ, ਗੰਗਾ ਜੀ ਕਿਸ ਨੂੰ ਕਹਿੰਦੇ ਹਨ? ਮਹਾਰਾਜ ਕਹਾ, ਇਹੀ ਗੰਗਾ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਸਿੱਖਾਂ ਪ੍ਰਤੀ ਕਹਿਣੇ ਲੱਗੇ, ਰਾਵੀ ਗੰਗਾ ਜੀ ਕੇ ਤੁਲ ਹੈ।
ਗੁਰੂ ਅਰਜਨ ਦੇਵ ਜੀ ਰਾਵੀ ਦੇ ਕੰਢੇ ਤੇ ਪਰਮਧਾਮ ਕੀਆ ਸੀ। ਗੁਰੂ ਜੀ ਕਿਹਾ, ਸ਼ਕਤੀ ਦਾ ਨਾਮ ਗੰਗਾ ਹੈ। ਵਿਸ਼ਨੂੰ ਭਗਵਾਨ ਪਾਸ ਲਕਸ਼ਮੀ ਸ਼ਕਤੀ ਹੈ, ਬ੍ਰਹਮਾ ਪਾਸ ਵੇਦ ਸ਼ਕਤੀ ਹੈ, ਸਾਡੇ ਪਾਸ ਗੰਗਾ ਪਾਰਵਤੀ ਸ਼ਕਤੀ ਹੈ। ਤਾਂ ਸ਼ਿਵਾ ਪਾਸ ਗਣੇਸ਼ ਜੀ ਕਹਾ, ਮੇਰੇ ਕੋ ਵੀ ਸ਼ਕਤੀ ਹੋਵੇ ਜੀ। ਸ਼ਿਵਾ ਜੀ ਕਿਹਾ, ਐਰਾਵਤ ਤੇ ਅੰਮ੍ਰਿਤ ਦੇ ਕੁੰਡ ਹੈ, ਉੱਥੋਂ ਗੰਗਾ ਸ਼ਕਤੀ ਲੈਕਰ ਆ ਜਾਵੋ। ਗਣੇਸ਼ ਜੀ ਜਾਕਰ ਉਸ ਕੁੰਡ ਵਿੱਚ ਨਦੀਆਂ ਦਾ ਜਲ ਮਿਲਾ ਦਿਆ, ਫਿਰ ਨਦੀਆਂ ਕਾ ਪ੍ਰਵਾਹ ਚਲਨੇ ਲੱਗਾ। ਉਸਕਾ ਨਾਮ ਐਰਾਵਤੀ ਰੱਖਿਆ। ਉਹ ਅੰਮ੍ਰਿਤ ਕੁੰਡ ਰਾਵੀ ਵਿਖੇ ਸਮਾ ਰਹਿਆ। 10 ਵੇਰੀ ਗੰਗਾ ਇਸ਼ਨਾਨ ਕਰੇ ਤਾਂ ਰਾਵੀ ਕਾ ਨਾਮ ਗਣੇਸ਼ ਗੰਗਾ ਰੱਖਿਆ। ਗਣੇਸ਼ ਜੀ ਨੂੰ ਵਰ ਦਿਆ, ਜੋ 10 ਵਾਰੀ ਗੰਗਾ ਇਸ਼ਨਾਨ ਕਰੇ ਤੇ ਇੱਕ ਵਾਰੀ ਰਾਵੀ ਤੁਲ ਮਹਾਤਮ ਹੋਵੇਗਾ। ਔਰ ਕੱਲੂ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਅਵਤਾਰ ਧਾਰਨਗੇ, ਉਹਨਾਂ ਦੀ ਚਰਨੀ ਜਾਕਰ ਲੱਗਣਾ, ਸੇਵਾ ਕਰਨੀ, ਤੇਰਾ ਪ੍ਰਤਾਪ ਦਿਨੋਂ ਦਿਨ ਜ਼ਿਆਦਾ ਹੋਵੇਗਾ। ਅਰ ਸੰਗਤ, ਸਰਬ ਕੀ ਉਤਪਤ ਜਲ ਸੇ ਹੋਵਤੀ ਹੈ। ਗੁਰੂ ਗੁਰੂ ਜ਼ਿਆਦਾ ਜਪੋ, ਗੁਰੂ ਧਿਆਵੋ, ਜਨਮ ਜਨਮ ਕੇ ਪਾਪ ਮਿਟਾਵੋ, ਪਰਮੇਸ਼ਵਰ ਨੂੰ ਸਿਮਰੋ, ਸੁਖ ਪਾਓਗੇ। ਗੁਰੂ ਤੁਹਾਡੇ ਅੰਗ ਸੰਗ ਹਾਜ਼ਰ ਹੋਣਗੇ। ਆਗੇ ਸਾਖੀ 60 ਚੱਲੀ। ਸ਼੍ਰੀ ਗੁਰੂ ਜੀ ਸੱਚੇ ਪਾਤਸ਼ਾਹ ਗੁਪਤਸਰ ਵਿਖੇ ਦੀਵਾਨ ਲਗਾਇਆ। ਸੰਗਤ ਨੇ ਆਣ ਕਰ ਦਰਸ਼ਨ ਕੀਆ ਔਰ ਬੈਠ ਕਰ ਅਰਜ਼ ਕਰਨੇ ਲੱਗੇ, ਮਹਾਰਾਜ ਜੀ, ਵਿਆਸ ਸੁਖਦੇਵ ਜੀ ਕੀ ਕਥਾ ਸੁਣੀ ਹੈ, ਉਸਮੇਂ ਗੰਗਾ ਕਾ ਬਹੁਤ ਮਹਾਤਮ ਸੁਨਾ ਹੈ। ਅਸੀਂ ਇਸ਼ਨਾਨ ਕਰੀਏ, ਇਸ਼ਨਾਨ ਕਰਨੇ ਸੇ ਪਰਮ ਸੁਖੀ ਹੋਵੀਦਾ ਹੈ। ਕਈ ਜਨਮੋਂ ਕੇ ਪਾਪ ਦੂਰ ਹੋਤੇ ਹੈਂ। ਸਿੱਖੋ, ਜਿਸ ਦੇ ਪਾਪ ਦੂਰ ਹੁੰਦੇ ਹਨ, ਉਸਕੋ ਸਰਬ ਸੁੱਖਾਂ ਦੀ ਪ੍ਰਾਪਤੀ ਹੋਤੀ ਹੈ। ਸਰਬ ਲੋਕ ਰਿਖੀ ਮੁਨੀ ਸੰਤ ਭਗਤ ਬ੍ਰਾਹਮਣ ਊਚ ਨੀਚ ਗੰਗਾ ਗਿਆ ਗੋਦਾਵਰੀ ਇਸ਼ਨਾਨ ਕਰਦੇ ਹਨ, ਤਾਂ ਵੀ ਸਤੀ ਸੰਤੋਖ ਦਇਆ ਧਰਮ ਖਿਮਾ ਧੀਰਜ ਪ੍ਰਾਪਤ ਨਹੀਂ ਹੋਤੀ। ਚੋਰੀ ਦਗਾ ਈਰਖਾ ਕਾਮ ਕ੍ਰੋਧ ਉਸਤਤ ਨਿੰਦਿਆ ਦੂਰ ਨਹੀਂ ਹੋਤੀ। ਸਿੱਖੋ, ਗੰਗਾ ਉੱਥੇ ਹੈ ਨਹੀਂ, ਕੇਵਲ ਜਲ ਇਸ਼ਨਾਨ ਹੋਤਾ ਹੈ। ਜਲ ਕੈ ਮਜਨੇ ਜੇ ਗਤੀ ਹੋਵੇ, ਨਿਤ ਨਿਤ ਮੇਂਢਕ ਨਾਵੇ। ਜੈਸੇ ਮੇਂਢਕ ਤੈਸੇ ਹੋਏ, ਨਰ ਫਿਰੇ ਫਿਰੇ ਜੋਨੀ ਆਵੇ।
ਨਾਮ ਦਾਨ ਬਿਨ ਮੁਕਤੀ ਨਾ ਪਾਵੇ, ਭਾਵੇਂ ਦਸ ਪੁਰਬੀ ਨਾਵੇ। ਸੰਗਤ ਨੇ ਪੁੱਛਿਆ, ਕਾਸੀ ਕਲਵਰਤ ਦੀ ਗਤੀ ਲਿਖੀ ਹੈ? ਬਚਨ ਕੀਤਾ, ਰਿਖੀਆਂ ਕੇ ਰਾਜੇ ਵਸ ਨਹੀਂ ਸੇ ਹੋਤੇ, ਰਾਜਿਆਂ ਕੀ ਹੱਤਿਆ ਕਰਨੇ ਕੇ ਵਾਸਤੇ ਕਲਬਰਤ ਮਹਾਤਮ ਮੇਂ ਸ਼ਲੋਕ ਲਿਖ ਦਿੱਤੇ ਹਨ, ਜਿਸ ਕਰਕੇ ਰਾਜੇ ਕਲਬਰਤ ਸਾਥ ਮਰਨਗੇ। ਲਿਖਿਆ ਹੈ, ਜਿਹੜਾ ਕਾਸ਼ੀ ਕਲਬਰਤ ਸਾਥ ਮਰੇ ਸੋ ਕਾਸ਼ੀ ਕਾ ਰਾਜ ਕਰੇ। ਹੇ ਸਿੱਖੋ, ਜੇ ਇਹ ਬਾਤ ਸੱਚ ਹੋਵੇ ਤਾਂ ਸਾਰੇ ਰਿਖੀ ਮੁਨੀ ਕਲਬਰਤ ਲੈ ਕੇ ਮਰ ਜਾਂਦੇ, ਤਪ ਕਰਨ ਦੀ ਕੋਈ ਜ਼ਰੂਰਤ ਨਹੀਂ, ਭੁੱਖੇ ਨੰਗੇ ਜਿਉਂਦੇ ਰਹੇ, ਕੋਈ ਨਾ ਮੋਇਆ, ਕੇਵਲ ਝੂਠ ਪ੍ਰਤੀਤ ਦੇ ਰਿਹਾ ਹੈ। ਸਿੱਖਾਂ ਪੁੱਛਿਆ, ਦੂਜਾ ਸਤੀ ਕਾ ਮਹਾਤਮ ਬਹੁਤ ਕਹਾ ਹੈ, ਸਤੀ ਹੋਣਾ ਅੱਛਾ ਹੈ? ਗੁਰੂ ਜੀ ਬਚਨ ਕੀਤਾ, ਮਰੇ ਹੋਏ ਪੁਰਸ਼ ਸਾਥ ਸੜਨਾ ਧਰਮ ਨਹੀਂ, ਆਤਮਘਾਤੀ ਕੋ ਨਰਕ ਵੀ ਨਹੀਂ ਕਬੂਲ ਕਰਤਾ। ਜਿਸ ਰਾਜਧਾਨੀ ਵਿਖੇ ਸਤੀ ਹੋਵਤੀ ਹੈ ਤੇ ਕੁੜੀਆਂ ਕੋ ਮਾਰਤੇ ਹਨ, ਉਹ ਰਾਜਧਾਨੀ ਨਸ਼ਟ ਹੋ ਜਾਤੀ ਹੈ। ਰਾਜਿਆਂ ਕੀ ਹੱਤਿਆ ਕਰਨ ਵਾਸਤੇ ਲਿਖਾ ਹੈ, ਧਰਮ ਦੀ ਅਦਾਲਤ ਕਰਨ, ਪ੍ਰਜਾ ਨੂੰ ਸੁਖੀ ਰੱਖਣ, ਜ਼ੁਲਮ ਨਾ ਕਰਨ। ਜੇਕਰ ਇਹ ਵਾਰਤਾ ਠੀਕ ਹੋਤੀ ਹੈ ਤਾਂ ਬ੍ਰਾਹਮਣੀਆਂ ਸਤੀ ਤਾਂ ਜ਼ਰੂਰ ਹੀ ਹੋਤੀਆਂ, ਉਹ ਵਿਧਵਾ ਸੰਸਾਰ ਭਰ ਮੇਂ ਕੋਈ ਨਾ ਹੋਤੀ। ਬ੍ਰਾਹਮਣਾਂ ਕਾ ਹੀ ਰਾਜ ਹੋਤਾ। ਜਾਬਤਾ ਐਡਾ ਮਹਾਤਮ ਛੱਡ ਕੇ ਇਉਂ ਭੁੱਖੀਆਂ ਮਰਨ, ਕਿਉਂ ਮਿਹਨਤ ਮਜ਼ਦੂਰੀ ਸੇ ਨਿਰਬਾਹ ਕਰਨ, ਇਹ ਬਾਤ ਨਿਸ਼ਚਿਤ ਨਹੀਂ ਹੋ ਸਕਦੀ। ਸਿੱਖ ਅਚਾਰਜ ਕੋ ਹਿੰਦੂਆਂ ਕੇ ਸਾੜਨੇ ਕੀ ਹਰੀਜਨ ਮਾਫੀ ਖੱਟੀ ਹੈ। ਸਤੀ ਹੋਣਾ ਵੀ ਅਕਾਲ ਮ੍ਰਿਤ ਹੈ। ਸਤੀਆਂ ਇਹ ਨਾ ਆਖਣ, ਜੋ ਮੜਿਆ ਲੱਗੇ ਜਲਨੀ, ਨਾਨਕ ਸਤੀਆਂ ਜਾਣਿਆਨ ਜੀ ਬਿਰਹੇ ਚੋਟ ਮਰਨੀ। ਨਾਮ ਜਪਣੇ ਸੇ ਗਤੀ ਹੈ, ਪਾਪ ਤੋਂ ਡਰੋ ਸਿੱਖੋ, ਵਿੱਦਿਆ ਪੜ੍ਹੋ ਤਾਂ ਇਹਨਾਂ ਕਲਮ ਕਸਾਈਆਂ ਸੇ ਤੁਸੀਂ ਬਚੋਗੇ। ਸਿੱਖੋ, ਐਸਾ ਸਮਾਂ ਆਵੇਗਾ, ਇਸ ਨੂੰ ਇਹ ਪਾਪ ਬੜੇ ਦੁੱਖ ਦੇਣਗੇ, ਫਿਰ ਸ਼ੂਦਰਾਂ ਦੇ ਕੰਮ ਕਰਨ ਲੱਗ ਜਾਣਗੇ, ਪੂਜਾ ਤਿਆਗ ਦੇਣਗੇ। ਸੰਗਤ ਕਿਹਾ, ਗੁਰੂ ਜੀ ਦੀਜ ਉੱਤਮ ਹੋਤੇ ਹੈ, ਉਹਨਾਂ ਦੇ ਮੂੰਹ ਲੱਗਣੇ ਸੇ ਕਾਰਜ ਸਿੱਧ ਨਹੀਂ ਹੋਤਾ, ਇਹ ਕੀ ਦੋਸ਼ ਹੈ? ਬਚਨ ਹੋਇਆ, ਮਾਂਸ ਖਾਣੇ ਕਰੇ ਨਿਵਾਜ, ਛੁਰੀ ਵਿਗਾਇਨੀ ਤਿਨ ਗਲੇ ਤਾਗ। ਅਚਾਰਜ ਮਾਨਸਾ ਕੋ ਖਾਤੇ ਹੈ, ਖੋਟੀ ਨੀਅਤ ਕੀ ਛੁਰੀ ਵਗਾਉਂਦੇ ਹੈ, ਗਲੀ ਜਨੇਊ ਹੈ। ਨਿਵਾਜ ਖੁਸ਼ੀ ਕਾ ਨਾਮ ਹੈ। ਅਚਾਰਜ ਮੋਇਆਂ ਦੀ ਖੁਸ਼ੀ ਕਰਦੇ ਹਨ।
ਜੈਸੇ ਹਰੀਜਨ ਪਸ਼ੂ ਮਰੇ ਦੀ ਸ਼ਾਦੀ ਕਰਦਾ ਹੈ, ਜਿਉਂਦਿਆਂ ਨਾਲ ਮੋਇਆਂ ਦੀ ਆਮਦਨ ਇਨਕੋ ਬਹੁਤ ਹੋਤੀ ਹੈ। ਬੈਤਰਨੀ ਚੌਥਾ ਦੁਸਹਿਰਾ ਕਿਰਿਆ ਸਤਾਰਵੀਂ ਛਿਮਾਹੀ ਵਰੀਣਾ ਦੁਵਰੀ ਚੌਰੀ ਸਰਾਧ ਗੰਗਾ ਗਿਆ ਨਰੇਣੀ ਵੱਲ ਪ੍ਰਸਤੁਤਾ ਕੁਲ ਖੇਤ ਜਾਣਾ। ਜਿਉਂਦਿਆਂ ਮਾਣਸਾਂ ਕੋ ਮਾਰਦੇ ਰਹਿੰਦੇ ਹਨ। ਇਹ ਮਰੇਗਾ 5, 10, 50, 100, 200, 1000 ਜਾਂ ਲੱਖ ਆਮਦਨ ਹੋਵੇਗੀ। ਹਰ ਵਕਤ ਹਿੰਦੂਆਂ ਦੇ ਮਰਨੇ ਦਾ ਸ਼ੁਕਰ ਗੁਜ਼ਾਰਦੇ ਹਨ। ਜਦ ਮੋਇਆ ਸੁਣਦੇ ਹਨ, ਪ੍ਰਸੰਨ ਹੋਤੇ ਹਨ। ਜਦ ਕਿਰਿਆ ਹੋਤੀ ਹੈ, ਅਚਾਰਜ ਜਿੱਦ ਕਰਕੇ ਧਰਨਾ ਮਾਰ ਕੇ ਪ੍ਰਾਣੀ ਨਮਿਤ ਧਨ ਮੰਗਦਾ ਹੈ। ਘਰ ਵਾਲੇ ਬੜਾ ਬਿਰਲਾਪ ਕਰਦੇ ਹਨ ਔਰ ਉਹ ਪੈਰ ਪਸਾਰਦਾ ਹੈ। ਜੈਸੇ ਗਊਆਂ ਕਾ ਕਾਂ ਚੁੰਝਾਂ ਮਾਰਦੇ ਹਨ। ਸਿੱਖੋ, ਗਊ ਤੜਫਦੀ ਹੈ, ਕਾਂ ਖੁਸ਼ੀ ਮਨਾਉਂਦਾ ਹੈ। ਇਸ ਵਾਸਤੇ ਅਚਾਰਜਾਂ ਦੇ ਮੂੰਹ ਲੱਗਣੇ ਨਾਲ ਕਾਰਜ ਵਿਗੜ ਜਾਂਦੇ ਹਨ। ਬਚਨ ਕੀਤਾ, ਜੋ ਸਿੱਖ ਹੋ ਕੇ ਇਨਕਾ ਦਰਸ਼ਨ ਕਰੇਗਾ, ਇਹਨਾਂ ਦੇ ਮੰਤਰ ਸਰਵਣ ਕਰੇਗਾ, ਆਪਣੀ ਗਤੀ ਵਾਸਤੇ ਉਹਨਾਂ ਪਾਸੋਂ ਸਫਲ ਮੰਗੇਗਾ, ਮੁਕਤ ਮੰਗੇਗਾ, ਉਹ ਪਾਪੀ ਗੁਰੂ ਤੋਂ ਬੇਮੁਖ ਰਹੇਗਾ। ਜੋ ਇਨ੍ਹਾਂ ਅਚਾਰਜਾਂ ਪਰ ਸਰਧਾ ਕਰੇਗਾ, ਉਹਨਾਂ ਪਰ ਵਿਸ਼ਵਾਸ ਕਰੇਗਾ, ਉਸਕੋ ਦੋਸ਼ ਲੱਗੇਗਾ। ਸਿੱਖੋ, ਤੁਸੀਂ ਦਾਨ ਯਥਾਸ਼ਕਤ ਸਿੰਘਾਂ ਸਾਧਾਂ ਕੋ ਦਿਆ ਕਰੋ, ਪਰਮ ਪਵਿੱਤਰ ਹੈ। ਹੇ ਸਿੱਖੋ, ਵਿਆਹ ਦਾ ਸਾਹਾ ਸੋਧਦੇ ਹਨ ਤਾਂ ਵੀ ਵਿਘਨ ਹੁੰਦੇ ਹਨ। ਵਿਧਵਾ ਹੋ ਜਾਤੀ ਹੈ ਜਾਂ ਤੀਵੀਆਂ ਮਰ ਜਾਤੀਆਂ ਹਨ। ਸ਼ੁਭ ਕਾਰਜ ਪਰਮੇਸ਼ਵਰ ਜੀ ਕਾ ਪਰਮ ਪਵਿੱਤਰ ਨਾਮ ਲੈ ਕੇ ਕਰਨਾ ਯੋਗ ਹੈ। ਨਫਾ ਨੁਕਸਾਨ ਅਕਾਲ ਪੁਰਖ ਜਾਣੇ। ਹੇ ਸਿੱਖੋ, ਬ੍ਰਾਹਮਣ ਇਹ ਮਾਨ ਰੱਖਦੇ ਹਨ ਕਿ ਅਸਾਂ ਦੇਵੀ ਸਿੱਧ ਕੀਤੀ ਹੈ। ਇਹਨਾਂ ਦੇ ਵੱਸ ਵਿੱਚ ਦੇਵੀ ਜੇਕਰ ਹੁੰਦੀ ਤਾਂ ਹਮੇਸ਼ਾ ਸਿੱਧ ਕਰ ਲੈਂਦੇ। ਦੇਵੀ ਸਦਾ ਹੀ ਗੁਰੂ ਕੇ ਅੰਗ ਸੰਗ ਹੈ। ਅਚਾਰਜ ਕੋ ਦਾਨ ਦੇਣਾ ਦੋਸ਼ ਹੈ। ਕਲੇਸ਼ ਕਾ ਦਾਨ ਜੀਵ ਕੋ ਨਰਕ ਲੈ ਜਾਂਦਾ ਹੈ। ਸੰਗਤ ਪੁੱਛਿਆ, ਗੁਰੂ ਜੀ, ਸਾਡੇ ਵੱਡੇ ਇਹਨਾਂ ਕੋ ਦਾਨ ਦੇਤੇ ਰਹੇ हैं ਜੀ ਆਪਣੀ ਗਤੀ ਕੇ ਵਾਸਤੇ। ਬਚਨ ਹੋਇਆ, ਹੇ ਸਿੱਖੋ, ਆਗੇ ਕਿਸੇ ਕੋ ਕੁਝ ਖਬਰ ਨਹੀਂ ਸੀ, ਸਭ ਭੁੱਲੇ ਪਏ ਫਿਰਦੇ ਸੇ। ਇਹ ਪਰੋਪਕਾਰ ਕਲੂ ਕਾਲ ਵਿੱਚ ਇਸ ਜਗਤ ਵਿਖੇ ਸ੍ਰੀ ਗੁਰੂ ਨਾਨਕ ਜੀ ਮਹਾਰਾਜ ਨੇ ਕੀਤਾ ਹੈ।
ਗੁਰਮੁਖੀ ਰਚੀ ਹੈ। ਸਿੱਖੋ, ਤੁਸੀਂ ਪੜ੍ਹੋ, ਸੁਣੋਗੇ, ਮੰਨੋਗੇ ਤਾਂ ਸੁਖ ਪਾਓਗੇ। ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਮ ਕਾ ਜਹਾਜ਼ ਪ੍ਰਗਟ ਕੀਆ ਹੈ। ਇਸਕੇ ਆਸਰੇ ਹੋਕਰ ਸੰਸਾਰ ਸਾਗਰ ਸੇ ਰਹਿਤ ਜਿਹੜੇ ਸਤਨਾਮ ਮੰਤਰ ਜਪ ਕੇ ਅਚਾਰਜ ਹੋ ਕੇ ਗੁਰੂ ਕੀ ਰਹਿਤ ਕਮਾਵੇਗਾ, ਦਾਨ ਦੇਵੇਗਾ, ਉਹ ਫਲੇਗਾ। ਨਹੀਂ ਤਾਂ ਹਰੀਜਨ ਕੀ ਜੂਨ ਪਾ ਕੇ ਖਾਣੇ ਕੋ ਮਿਲੇਗਾ। ਹੇ ਮੇਰਿਓ ਸਿੱਖੋ, ਤੁਸੀਂ ਇਹਨਾਂ ਕੰਮਾਂ ਤੋਂ ਹਟੋ, ਗੁਰੂ ਜੀ ਦਾ ਹੁਕਮ ਮੰਨੋ, ਸੁਖ ਪਾਓਗੇ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਅਚਰਜ ਬਚਨ ਕਹਿ ਗੁਰ ਨੇ ਸਿੱਖ ਦੀਏ ਸਮਝਾਏ। ਕਮਰ ਕੱਸੇ ਬਹੁ ਲਾਇਕੇ ਚੱਲੇ ਯੁੱਧ ਕੋ ਧਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।